ਨਾਭਾ ਰਿਆਸਤ ਦੇ ਧਰਮੀ ਮਹਾਰਾਜਾ ਹੀਰਾ ਸਿੰਘ ਦਾ ਇੱਕ ਸੌ ਇਕਿਆਸੀਵਾਂ ਜਨਮ ਦਿਹਾੜਾ ਹਲਕਾ ਵਿਧਾਇਕ ਗੁਰਦੇਵ ਸਿੰਘ ਦੇਵਮਾਨ ਦੀ ਰਹਿਨੁਮਾਈ ਹੇਠ ਬੜੀ ਹੀ ਸ਼ਰਧਾ ਭਾਵਨਾ ਨਾਲ ਨਾਭਾ ਵਿਖੇ ਮਨਾਇਆ ਗਿਆ। ਇਸ ਮੌਕੇ ਤੇ ਪੰਥ ਦੇ ਮਹਾਨ ਕੀਰਤਨੀਏ ਭਾਈ ਜੋਗਿੰਦਰ ਸਿੰਘ ਰਿਆੜ ਵੱਲੋਂ ਸ਼ਬਦ ਗਾਇਨ ਕੀਤਾ ਗਿਆ ਅਤੇ ਸੰਗਤਾਂ ਨੂੰ ਨਿਹਾਲ ਕੀਤਾ। ਇਸ ਉਪਰੰਤ ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗ ਵੀ ਪਾਏ ਗਏ। ਵੱਡੀ ਗਿਣਤੀ ਵਿੱਚ ਸੰਗਤਾਂ ਨੇ ਧਰਮੀ ਮਹਾਰਾਜੇ ਮਹਾਰਾਜਾ ਹੀਰਾ ਸਿੰਘ ਨੂੰ ਯਾਦ ਕੀਤਾ। ਇਸ ਸਮਾਗਮ ਵਿੱਚ ਨਾਭਾ ਦੀ ਰਾਣੀ ਪ੍ਰੀਤੀ ਸਿੰਘ ਨੇ ਵੀ ਆਪਣੇ ਪੂਰਵਜਾਂ ਨੂੰ ਯਾਦ ਕੀਤਾ। ਵਿਧਾਇਕ ਦੇਵਮਾਨ ਨੇ ਕਿਹਾ ਕਿ ਜਦੋਂ ਦੇ ਉਹ ਵਿਧਾਇਕ ਬਣੇ ਨੇ, ਉਦੋਂ ਤੋਂ ਹੀ ਉਹਨਾਂ ਨੇ ਧਰਮੀ ਰਾਜੇ ਮਹਾਰਾਜਾ ਹੀਰਾ ਸਿੰਘ ਦਾ ਜਨਮ ਦਿਨ ਮਨਾਇਆ ਹੈ। ਪਹਿਲਾਂ ਕਦੇ ਵੀ ਕਿਸੇ ਵੀ ਸਰਕਾਰ ਨੇ ਇਹ ਉਪਰਾਲਾ ਨਹੀਂ ਕੀਤਾ। ਦੱਸ ਦਈਏ ਕਿ ਇਸ ਮੌਕੇ ਤੇ ਹਿਸਟੋਰੀਕਲ ਰਿਆਸਤ ਨਾਭਾ ਦੀ ਬੁੱਕ ਵੀ ਰਿਲੀਜ਼ ਕੀਤੀ ਗਈ ਅਤੇ ਨਾਭਾ ਰਿਆਸਤ ਤੋਂ ਇਲਾਵਾ ਵੱਖ-ਵੱਖ ਰਿਆਸਤਾਂ ਦੇ ਸਿੱਕਿਆਂ ਦੀ ਵੀ ਪ੍ਰਦਰਸ਼ਨੀ ਲਾਈ ਗਈ। ਆਓ ਵੇਖਦੇ ਹਾਂ ਭੁਪਿੰਦਰ ਸਿੰਘ ਜੀ ਨਾਭਾ ਤੋਂ ਇਹ ਵਿਸ਼ੇਸ਼ ਰਿਪੋਰਟ।
ਆਸ ਬਿਨ ਬੋਲਿਆ ਸਭ ਕੀਛ ਜਾਣਦਾ, ਬਿਨ ਬੋਲਿਆ ਸਭ ਕੀਛ ਜਾਣਦਾ, ਕਿਸ ਆਗੇ ਕੀਚੈ ਅਰਦਾਸ।
ਲਗਾਤਾਰ ਤਿੰਨ ਸਾਲ ਹੋ ਗਏ ਜੀ ਉਪਰਾਲਾ ਕਰਦਿਆਂ ਨੂੰ। ਮਹਾਰਾਜਾ ਹੀਰਾ ਸਿੰਘ ਜੀ ਦਾ ਅੱਜ ਇੱਕ ਸੌ ਇਕਿਆਸੀਵਾਂ ਜਨਮ ਦਿਹਾੜਾ, ਅੱਜ ਇੱਕ ਸੌ ਇਕਿਆਸੀ ਸਾਲ ਹੋ ਗਏ ਦੁਨੀਆ ਤੇ ਆਏ ਸੀ ਔਰ ਆ ਕੇ ਆਪਣਾ ਰਾਜ ਕਰਕੇ ਚਲੇ ਗਏ। ਉਹਨਾਂ ਦੀ ਯਾਦ ਦੇ ਵਿੱਚ ਕਿਸੇ ਨੇ ਕਦੇ ਕੋਸ਼ਿਸ਼ ਨਹੀਂ ਕੀਤੀ। ਅਸੀਂ ਸਮੂਹ ਸੰਗਤ ਨਾਲ ਮਿਲ ਕੇ ਉਪਰਾਲਾ ਕਰ ਰਹੇ ਹਾਂ। ਸਾਡਾ ਸ਼ਾਹੀ ਪਰਿਵਾਰ ਪ੍ਰੀਤੀ ਸਿੰਘ ਜੀ, ਰਾਣੀ ਪ੍ਰੀਤੀ ਸਿੰਘ ਜੀ, ਉਹਨਾਂ ਦੇ ਸਹਿਯੋਗ ਦੇ ਨਾਲ ਅਸੀਂ ਸਾਰੇ ਪਿੰਡਾਂ ਦੇ ਵਿੱਚੋਂ, ਸ਼ਹਿਰ ਦੇ ਵਿੱਚੋਂ ਸਾਰੀ ਸੰਗਤ ਨੂੰ ਇਨਵਾਈਟ ਕੀਤਾ। ਵੱਡਾ ਜਿਹੜਾ ਹਜ਼ਾਰਾਂ ਦੀ ਗਿਣਤੀ 'ਚ ਇਕੱਠ ਜਿਹੜਾ ਜੀ ਸੰਗਤ ਦਾ, ਉਹ ਇੱਥੇ ਹਾਜ਼ਰੀ ਭਰ ਰਿਹਾ ਔਰ ਪੰਥ ਦੇ ਮਹਾਨ ਕੀਰਤਨੀਏ ਭਾਈ ਜੋਗਿੰਦਰ ਸਿੰਘ ਰਿਆੜ ਸਾਹਿਬ ਕੀਰਤਨ ਕਰ ਰਹੇ ਨੇ ਔਰ ਲੰਗਰ ਦਾ ਪ੍ਰਬੰਧ ਕੀਤਾ ਗਿਆ। ਪਿੰਡਾਂ 'ਚੋਂ ਬੱਸਾਂ ਲਾਈਆਂ ਹੋਈਆਂ ਨੇ, ਬੱਸਾਂ ਦੇ ਵਿੱਚ ਸੰਗਤ ਆ ਰਹੀ ਹੈ। ਸੋ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸੰਗਤ ਜਿਹੜੀ ਹੈ ਹਾਜ਼ਰੀ ਲਾ ਕੇ ਇੱਥੇ ਲੰਗਰ ਛਕ ਰਹੀ ਹੈ, ਆਸ਼ੀਰਵਾਦ ਲੈ ਰਹੀ ਹੈ ਮਹਾਰਾਜਾ ਹੀਰਾ ਸਿੰਘ ਜੀ ਦਾ, ਗੁਰੂ ਮਹਾਰਾਜ ਜੀ ਦਾ। ਸੋ ਇਹ ਬਹੁਤ, ਮੈਂ ਕਹਾਂ ਜੀ ਕਿ ਮੈਂ ਉਪਰਾਲਾ ਕਰ ਰਿਹਾ, ਇੱਦਾਂ ਦੀ ਕੋਈ ਗੱਲ ਨਹੀਂ ਹੈ, ਸੰਗਤ ਦਾ ਉਪਰਾਲਾ ਜੀ। ਪਰਮਾਤਮਾ ਨੇ ਮੇਰੇ ਮਨ 'ਚ ਫੁਰਨਾ ਪਾਇਆ ਕਿ ਕਿਉਂ ਨਾ ਉਹਨਾਂ ਮਹਾਰਾਜਾ ਨੂੰ ਯਾਦ ਕੀਤਾ ਜਾਵੇ ਜਿਹਨੇ ਜਿਹੜੇ ਨਾਭਾ ਦਾ ਬੇਸ ਨੇ, ਜਿਨ੍ਹਾਂ ਦੇ ਸਿਰ ਦੇ ਉੱਪਰ ਨਾਭਾ ਰਿਆਸਤ ਦਾ ਨਾਂ ਹੈ ਜੀ, ਤੇ ਉਹਨਾਂ ਨੂੰ ਯਾਦ ਕਰਨਾ ਆਪਣੇ ਆਪ ਦੇ ਵਿੱਚ ਬਹੁਤ ਸਕੂਨ ਵਾਲੀ ਗੱਲ ਹੈ। ਮੈਂ ਸਮੁੱਚੀ ਸੰਗਤ ਦਾ, ਦਾਨੀ ਸੱਜਣ ਜਿਹੜੇ ਵੀ ਸਹਿਯੋਗ ਕਰ ਰਹੇ ਨੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। अ, बहुत अच्छा लग रहा है देख के कि आज भी महाराज हीरा सिंह जी को उस तरह से उनके नगर में याद किया जाता है और मैं बहुत थैंकफुल हूँ अपने एम एल ए साहब के लिए, जिन्होंने ये तीसरी बार उनका जन्मदिन मनाया है इस तरह से और बहुत ग्रैंड वे में बनता है। आसपास के पिंड के सभी लोग आते हैं जो बहुत अच्छा लग रहा है देख के कि किस तरह से इंसान के कर्म उन्हें अमर कर देते हैं। तो जो जो महाराज हीरा सिंह जी के कर्म थे, उससे देखते हुए देखिए आज भी लोग उन्हें इतना याद करते हैं। ना ही खाली नाभा शहर में बल्कि बदरू का पिंड जहाँ वो पैदा हुए थे, वहाँ पे भी आज एक फंक्शन रखा गया था उनके जन्मदिन को लेके। तो देखिए बहुत गर्व महसूस होता है कि देखिए उन्हें आज भी इतना अच्छे से सब याद करते हैं। नौजवानों को मैं यही कहना चाहूँगी कि देखो इंसान के कर्म उन्हें अमर कर देते हैं। जिस इसका एक एग्जाम्पल महाराज हीरा सिंह जी हैं। तो अपने कर्मों पे ध्यान दें, सेवा करें, सिक्खी का पालन करें, नशे से सब दूर रहें। अच्छाई बात सरकार के पास है, सरकार से बातचीत होती रहती है कि इसको ठीक किया जाए। देख।
ਇਹ ਜਿਹੜਾ ਮਹਾਰਾਜਾ ਹੀਰਾ ਸਿੰਘ ਨਾਭੇ ਦੇ ਰਾਜੇ ਤੀ ਜੀ, ਕਰਨੀ ਰਾਜਾ ਤੀ ਜੀ, ਲੋਕੀ ਬਹੁਤ ਪੂਜਦੇ ਨੇ ਜੀ। ਅਸੀਂ ਵੀ ਮਹਾਰਾਜਾ ਹੀਰਾ ਸਿੰਘ ਨੂੰ ਪੂਜਦੇ ਹਾਂ। ਅਸੀਂ ਬੜਾ ਅੱਛਾ ਲੱਗਿਆ ਤੀਜੀ ਵਾਰੀ ਅੱਜ ਕਿਸੇ ਨੇ ਮਹਾਰਾਜਾ ਹੀਰਾ ਸਿੰਘ ਦਾ ਜਨਮ ਦਿਨ ਮਨਾਇਆ। ਸਾਡੇ ਨਾਭੇ ਦੇ ਐਮਐਲਏ ਗੁਰਦੇਵ ਸਿੰਘ ਦੇਵਮਾਨ ਜੀ ਨੇ ਉਪਰਾਲਾ ਕੀਤਾ, ਉਹ ਬੜਾ ਅੱਛਾ ਲੱਗਿਆ। ਸੰਗਤ ਬੜੀ ਆਈ ਹੈ, ਦੇਖੋ ਕਿੰਨੇ ਲੋਕਾਂ ਨੂੰ ਉਤਸ਼ਾਹ ਕਿ ਨਾਭੇ ਦੇ ਰਾਜੇ ਦਾ ਜਨਮ ਦਿਨ ਮਨਾਇਆ ਜਾ ਰਿਹਾ।
ਅੱਜ ਇੱਥੇ ਸਿੱਕੇ ਲੈ ਕੇ ਆਏ ਹਾਂ ਜਿਹੜੇ ਪੰਜਾਬ ਦੀਆਂ ਰਿਆਸਤਾਂ ਦੇ ਸਿੱਕੇ ਸੀ। ਉਹਨਾਂ 'ਚ ਖਾਸ ਤੌਰ ਤੇ ਅੱਜ ਨਾਭਾ ਰਿਆਸਤ ਦੇ ਸਿੱਕੇ ਲੈ ਕੇ ਆਏ ਹਾਂ, ਜਿਹੜੇ ਮਹਾਰਾਜਾ ਹੀਰਾ ਸਿੰਘ ਜੀ, ਮਹਾਰਾਜਾ ਭਰਪੂਰ ਸਿੰਘ ਜੀ, ਮਹਾਰਾਜਾ ਦਵਿੰਦਰ ਸਿੰਘ ਨੇ ਜਾਰੀ ਕੀਤੇ। ਉਹਨਾਂ ਵਿੱਚ ਵੀ ਬਹੁਤ ਰੇਅਰ ਜਿਹੜੇ ਇੱਕ ਨਜ਼ਰਾਨਾ ਕੁਆਇਨ ਜਿਹਨੂੰ ਕਹਿੰਦੇ ਅਸੀਂ, ਉਹ 'ਚ ਗੋਬਿੰਦ ਸ਼ਾਹੀ ਸਿੱਕੇ ਆ ਜਿਹੜੇ ਨਾਭਾ ਰਿਆਸਤ ਨੇ ਜਾਰੀ ਕੀਤੇ ਸੀ। ਉਸ ਤੋਂ ਇਲਾਵਾ ਇੱਥੇ ਜਿਹੜੇ ਫੁਲਕੀਆਂ ਰਿਆਸਤਾਂ, ਜਿਹਨਾਂ 'ਚ ਪਟਿਆਲਾ ਹੈ, ਜੀਂਦ ਹੈ, ਕੈਥਲ ਹੈ, ਮਲੇਰਕੋਟਲਾ ਸਟੇਟ ਦੇ ਵੀ ਸਿੱਕੇ ਆ, ਸਿੱਖ ਰਾਜ ਦੇ ਸਿੱਕੇ ਵੀ ਆ। ਲਿਆਉਣ ਦਾ ਮਕਸਦ ਇਹੀ ਹੈ ਕਿ ਆਪਾਂ ਜਿਵੇਂ ਇੱਥੇ ਕਿਲ੍ਹੇ ਦੇ ਵਿੱਚ ਨਾਭੇ ਦਾ ਮਹਾਰਾਜਾ ਹੀਰਾ ਸਿੰਘ ਦੀ ਯਾਦ 'ਚ ਦਿਨ ਮਨਾ ਰਹੇ ਹਾਂ, ਉਹਦੇ ਨਾਲ ਇਹ ਵੀ ਕਿ ਇੱਥੋਂ ਦੀ ਸੰਗਤ ਨੂੰ, ਲੋਕਾਂ ਨੂੰ, ਬੱਚੇ ਜਿਹੜੇ ਨੈਕਸਟ ਜਨਰੇਸ਼ਨ ਆ, ਉਹਨਾਂ ਨੂੰ ਪਤਾ ਲੱਗੇ ਕਿ ਨਾਭਾ ਰਿਆਸਤ ਕਿਹੜੀ ਸੀ, ਇਹਦੇ ਕਿਹੜੇ ਰਾਜੇ ਸੀ, ਉਹਨਾਂ ਨੇ ਕਿਹੜੇ ਸਿੱਕੇ ਜਾਰੀ ਕੀਤੇ। ਆਪਣੀ ਵਿਰਾਸਤ ਤੋਂ ਜਾਣੂ ਕਰਾਉਣ ਲਈ ਅੱਜ ਇੱਥੇ ਸਾਰੀ ਐਗਜ਼ੀਬਿਸ਼ਨ ਲਗਾਈ ਗਈ। ਇਹਦੇ ਵਿੱਚ ਜੀ ਸਿੱਖ ਕਾਲ ਦੇ ਮਹਾਰਾਜ, ਸਿੱਖ ਮਿਸਲਾਂ ਤੋਂ ਸ਼ੁਰੂ ਹੋ ਕੇ ਸਿੱਖ ਮਿਸਲਾਂ ਮਹਾਰਾਜਾ ਰਣਜੀਤ ਸਿੰਘ, ਖੜਕ ਸਿੰਘ, ਸ਼ੇਰ ਸਿੰਘ, ਦਲੀਪ ਸਿੰਘ, ਉਸ ਤੋਂ ਇਲਾਵਾ ਮਹਾਰਾਜਾ ਹੀਰਾ ਸਿੰਘ, ਮਹਾਰਾਜਾ ਭਰਪੂਰ ਸਿੰਘ ਜੀ, ਦਵਿੰਦਰ ਸਿੰਘ ਜੀ, ਇਹ ਪਿਛਲੇ ਤਿੰਨ ਸੌ ਸਾਲ ਦਾ ਇਤਿਹਾਸ ਇੱਥੇ ਦਿਖਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਹਾਂਜੀ, ਮੈਨੂੰ ਅਠੱਤੀ ਸਾਲ ਲੱਗੇ ਜੀ ਇਕੱਠੇ ਕਰਨ ਨੂੰ। ਪਹਿਲਾਂ ਸਕੂਲ ਟਾਈਮ ਤੋਂ ਮੈਂ ਸਿੱਕੇ ਇਕੱਠੇ ਕਰਦਾ ਸੀ, ਉਸ ਤੋਂ ਬਾਅਦ ਫਿਰ ਮੈਂ ਇੰਡੀਆ ਸਾਰਾ ਕੰਪਲੀਟ ਕੀਤਾ, ਵਰਲਡ ਕੀਤਾ, ਫਿਰ ਪੰਜਾਬ ਤੇ ਆਇਆ। ਪੰਜਾਬ ਤੋਂ ਮੈਨੂੰ ਜਦੋਂ ਸਿੱਖਾਂ ਦੇ ਸਿੱਕੇ ਦੇਖੇ ਤੇ ਇਹ ਮੈਨੂੰ ਅਚਾਨਕ ਜਿਹੜੇ ਸਿੱਕਿਆਂ ਦੇ ਇਹ ਤੇ ਇੱਕ ਗੱਲ ਜਿਹੜੀ ਜ਼ਿਆਦਾ ਅਟਰੈਕਟ ਕੀਤੀ ਉਹ ਇਹ ਸੀ ਕਿ ਇਹਨਾਂ ਸਿੱਕਿਆਂ ਦੇ ਰਾਜੇ ਦਾ ਨਾਂ ਨਹੀਂ ਲਿਖਿਆ। ਸਿੱਖ ਕੁਆਇਨ ਜਿਹੜੇ ਨਾਨਕਸ਼ਾਹੀ ਸਿੱਕਾ, ਇੱਕ ਸਿੱਕਾ ਦੁਨੀਆ ਦਾ ਜੇ ਤੇ ਨਾਨਕ ਗੁਰੂ ਗੋਬਿੰਦ ਸਿੰਘ ਲਿਖ ਕੇ ਸਿੱਕਾ ਚਲਾਇਆ। ਅੱਜ ਜਿਹੜੇ ਨਾਭੇ ਦੇ ਸਿੱਕੇ ਆ ਇੱਥੇ ਉਹ ਰੱਖੇ ਗਏ, ਉਹ ਵੀ ਗੋਬਿੰਦ ਸ਼ਾਹੀ ਸਿੱਕੇ ਰੱਖੇ ਗਏ ਆ ਜਿਹੜੇ ਗੁਰੂ ਗੋਬਿੰਦ ਸਿੰਘ ਜੀ ਦੇ ਨਾਂ ਤੇ ਜਾਰੀ ਕੀਤੇ।